ਬਈ ਬਾਰਿਸ਼ ਆਉਣ ਦੇ ਨਾਲ ਬਈ ਫਸਲਾਂ ਦਾ ਬਈ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਬਈ। 1 ਘੰਟਾ ਹੋ ਗਿਆ ਬਈ ਲਗਾਤਾਰ ਮੀਂਹ ਪੈਂਦੇ ਨੂੰ ਬਈ, ਹੁਣ ਮਾੜਾ ਜਿਹਾ ਹਜੇ ਰੱਬ ਟਿਕਿਆ, ਹਜੇ ਵੀ ਮੀਂਹ ਪਈ ਜਾਂਦਾ। ਤੇ ਆਹ ਦੇਖ ਲਓ ਬਈ, ਜੀਰੀਆਂ ਬਈ ਪੱਕੀਆਂ ਖੜੀਆਂ ਨੇ ਬਈ, ਠੇਕੇ ਤੇ ਜ਼ਮੀਨਾਂ ਲਈਆਂ ਹੋਈਆਂ ਨੇ ਬਈ। ਬਹੁਤ ਨੁਕਸਾਨ ਹੋ ਰਿਹਾ ਬਈ ਫਸਲਾਂ ਦਾ। ਨਾ ਰੱਬਾ ਹੋਰ ਨਾ ਮੀਂਹ ਪਾ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਬਈ ਫਸਲਾਂ ਦਾ। ਆਹ ਦੇਖੋ, ਅਸੀਂ ਅੱਜ ਹਜੇ ਪਾਣੀ ਲਾਉਣੀ ਸੀ। ਆਹ ਦੇਖੋ ਬਈ, ਖਾਲ ਭਰਿਆ ਪਿਆ, ਜੀਰੀ ਬਈ ਫੁੱਲ ਐਨ ਡੱਕ ਗਈ ਬਈ। ਉਹ ਪਰਾਂ ਵਾਲੇ ਪਾਸਿਓਂ ਪਾਣੀ ਚੱਲ ਰਿਹਾ ਬਈ, ਉਹ ਪਿੱਛੇ ਕੱਖਾਂ ਦਾ ਪਾਣੀ ਵੀ ਨਿਕਲ ਰਿਹਾ ਹਜੇ। ਉਹ ਜੀਰੀ ਦਾ ਬਈ ਉੱਥੋਂ ਐਨ ਫੁੱਲ ਚੱਲ ਰਿਹਾ ਪਾਣੀ। ਤੇ ਬਈ ਆਹ ਦੇਖੋ, 3 ਕਿੱਲੇ ਜਮਾ ਆਏ ਪਏ ਸੀ। ਬਹੁਤ ਜ਼ਿਆਦਾ ਬਈ ਨੁਕਸਾਨ ਹੈ ਬਈ ਮੀਂਹ ਦਾ। ਪ੍ਰਮਾਤਮਾ ਕਰੇ ਨਾ ਹੀ ਮੀਂਹ ਪਾਵੇ ਬਈ, ਬਹੁਤ ਜ਼ਿਆਦਾ ਨਹੀਂ ਨੁਕਸਾਨ ਹੋਊਗਾ ਫਸਲਾਂ ਦਾ ਬਈ। ਠੇਕੇ ਤੇ ਵਾਹਣ ਲਏ ਹੋਏ ਨੇ ਹੈਂ, ਬਹੁਤ ਜ਼ਿਆਦਾ ਨੁਕਸਾਨ ਹੈ ਬਈ। ਦਾਣੇ ਕਿਰਦੇ ਨੇ, ਪੱਕੀਆਂ ਫਸਲਾਂ ਪਈਆਂ ਨੇ ਬਈ। ਪਰਮਾਤਮਾ ਹੁਣ ਤਾਂ ਨਾ ਹੀ ਮੀਂਹ ਪਾਵੇ ਬਈ, ਬਹੁਤ ਜ਼ਿਆਦਾ ਨੁਕਸਾਨ ਹੋਊਗਾ। ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸੋ ਬਈ ਤੁਹਾਡੇ ਕਿੰਨਾ ਕੁ ਮੀਂਹ ਹੈ, ਨੁਕਸਾਨ ਤੋਂ ਬਚਤ ਹੈ ਬਈ। ਤੇ ਸਾਰੇ ਜਾਣੇ ਵੀਡੀਓ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਬਈ ਸਾਰੇ ਜਾਣੇ ਜ਼ਰੂਰ ਕਰਿਓ। ਧੰਨਵਾਦ।